ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ 1 ਚੇਤ, ਨਵਾਂ ਸਾਲ ਜੀ, ਚੇਤ ਮਹੀਨਾ ਆਪਣਾ। ਨਵੇਂ ਸਾਲ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ। 1 ਚੇਤ ਦਾ ਸੰਗਰਾਂਦ ਦਾ ਦਿਹਾੜਾ ਜੀ। ਪਹੁੰਚੇ ਵੇ ਆਪਾਂ ਆਪਣੇ ਪਿੰਡ ਦੇ ਲੰਗਰ ਹੋਲੇ ਮਹੱਲੇ ਦੀਆਂ ਸੰਗਤਾਂ ਵਾਸਤੇ, ਜੋ ਗੰਨੇ ਦੇ ਰਸ ਦਾ ਤੇ ਚਾਹ ਪਕੌੜੇ ਦਾ ਲੰਗਰ ਹਰ ਸਾਲ ਆਈ ਸਾਲ ਲਗਾਇਆ ਜਾਂਦਾ ਆਪਣੇ ਪਿੰਡ ਜੀ। ਤੇ ਆਪਾਂ ਦਿਖਾਉਂਦੇ ਅੱਜ ਆਪਣੇ ਪਿੰਡ ਦੇ ਲੰਗਰ ਦੀ ਤੁਹਾਨੂੰ ਵੀਡੀਓ ਬਣਾ ਕੇ ਫੇਰ ਸਾਰੇ ਦੀ, ਕਿਵੇਂ ਸਾਡੇ ਪਿੰਡ ਦਾ ਲੰਗਰ ਚੱਲਦਾ ਹੈ। ਪ੍ਰਧਾਨ ਸਾਹਿਬ ਸਾਡੇ ਐਨ ਪੂਰੇ ਸੰਗਤ ਦਾ ਧਿਆਨ ਰੱਖਦੇ ਆ। ਹਰ ਇੱਕ ਨੂੰ ਪਿੰਡ ਦੇ ਵਿੱਚੋਂ ਵੀ ਕੋਈ ਪਕੌੜਾ ਲੈਣ ਆਉਂਦਾ, ਕਿਸੇ ਨੂੰ ਖਾਲੀ ਨਹੀਂ ਮੋੜਦੇ ਜੀ। ਤੇ ਸਾਰੀ ਪਿੰਡ ਦੀ ਸੰਗਤ ਦੀ ਸੇਵਾ ਕਰਦੀ ਆ। ਤੇ ਸਾਡੇ ਪਿੰਡ ਵਿੱਚ ਇੱਕ ਗੁਰਦੁਆਰਾ ਜੀ। ਤੇ ਸਾਡੇ ਪਿੰਡ ਪੰਚਾਇਤ ਬਣਦੇ ਨੂੰ 15 ਸਾਲ ਹੋ ਗਏ ਵੀ ਸਰਬਸੰਮਤੀ ਨਾਲ ਪੰਚਾਇਤ ਬਣਦੀ ਆ। 1800-1900 ਪਿੰਡ ਦੀ ਵੋਟ ਆ ਜੀ। ਇੱਕ ਗੁਰਦੁਆਰਾ, ਇੱਕ ਮੰਦਿਰ ਆ, ਮਤਲਬ ਸਭ ਸਾਂਝਾ ਜੀ। ਕੋਈ ਉਰੇ ਸਭ ਰਲ ਮਿਲ ਕੇ ਪਿੰਡ ਵਿੱਚ, ਪਿੰਡ ਝੱਲੀਆਂ ਕਲਾਂ ਵਾਲੇ ਵਿੱਚ ਲੰਗਰ ਲਾਉਂਦੇ ਆ ਜੀ ਰਲ ਮਿਲ ਕੇ। ਸਭ ਸਾਂਝਾ ਪਿੰਡ ਦਾ ਲੰਗਰ ਹੁੰਦਾ ਜੀ। ਆਹ ਦੇਖੋ ਜੀ, ਪਿੱਛੇ ਰਸ ਦਾ ਲੰਗਰ ਚੱਲੀ ਜਾਂਦਾ। ਬਾਕੀ ਤੁਹਾਨੂੰ ਵੀਡੀਓ ਵਿੱਚ ਸਾਰਾ ਲੰਗਰ ਦਿਖਾਉਂਦੇ ਆ ਜੀ, ਬਣੇ ਰਹੋ ਆਪਣੀ ਵੀਡੀਓ ਦੇ ਬਲੌਗ ਦੇ ਨਾਲ। ਚਲੋ ਦਿਖਾਉਂਦੇ ਆ ਤੁਹਾਨੂੰ ਬਲੌਗ ਜੀ। ਦੇਖੋ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਦੀ ਸਾਡੇ ਵੀਡੀਓ। ਆਹ ਦੇਖੋ ਜੀ, ਪ੍ਰਧਾਨ ਸਾਹਿਬ ਉੱਧਰ ਲਿਫਾਫਾ ਲਈ ਖੜੇ ਆ ਜੀ, ਤੇ ਇੱਧਰ ਪਕੌੜੇ ਸਾਡੇ ਪੂਰੇ ਨਹੀਂ ਹੋ ਰਹੇ ਸੰਗਤ ਵਾਸਤੇ। ਇੱਧਰ ਆ ਬੱਲੀ ਆ ਥਾਲ ਬੱਲੀ, ਇਹ ਲਾ ਆਪੇ ਲੱਗ ਗਿਆ। ਹਾਂ, ਉੱਧਰ ਬਾਬੇ, ਉੱਧਰ ਸੰਗਤ ਵਾਸਤੇ ਪੂਰੇ ਨਹੀਂ ਹੋ ਰਹੇ, ਤਿੰਨ ਭੱਠੀਆਂ ਚੱਲ ਰਹੀਆਂ ਮਾਰੋ ਮਾਰ। ਹਾਂ, ਦੇਖੋ ਮੁੰਡਾ ਆਇਆ ਉੱਧਰ ਸੇਵਾਦਾਰ ਵਾਸਤੇ ਪਕੌੜੇ ਨਹੀਂ ਹੁੰਦੇ ਉੱਧਰ ਸੰਗਤ ਵਾਸਤੇ। ਆ ਬਾਬਾ ਹੱਥ 'ਚ ਲਿਫਾਫਾ ਫੜੀ ਖੜਾ ਹੈ। ਆ ਪ੍ਰਧਾਨ ਨੇ ਲਿਫਾਫੇ ਭਰ ਭਰ ਦੇਈ ਜਾਂਦਾ, ਉੱਧਰ ਪਕੌੜੇ ਨਹੀਂ ਪੂਰੇ ਹੁੰਦੇ। ਇਹ ਆ ਲਓ। ਹੁਣ ਦੱਸ ਦੇ ਵਿਚਾਰ ਕੋਈ, ਬਾਬਾ ਹੁਣ ਕਿਆ ਕਰੇ, ਉੱਧਰ ਪਰ ਲਿਫਾਫੇ ਭਰੀ ਜਾਂਦਾ ਬਾਬਾ।
ਗੱਲ ਇਹ ਆ ਜੀ ਵੀ ਬਾਬਾ ਹੈਗਾ ਬਾਬਾ ਹੈਗਾ ਸਭ ਦਾ ਸਾਂਝਾ ਬੰਦਾ।
ਉੱਚੀ ਬੋਲ ਮਾੜਾ ਜਿਹਾ। ਅੱਛਾ।
ਇਹ ਹੁਣ ਜਵਾਬ ਜੇ ਦਿੰਦਾ, ਇਹਦੇ ਵਾਸਤੇ ਚੰਗੀ ਗੱਲ ਵੀ ਨਹੀਂ ਹੈਗੀ।
ਅੱਛਾ।
ਤਾਂ ਕਰਕੇ ਇਹ ਮਾਨਦਾਨ ਰੱਖ ਰਿਹਾ।
ਮਾਨਦਾਨ ਰੱਖ ਰਿਹਾ ਹੈ। ਉੱਧਰ ਮੌਸਮ ਵਧੀਆ ਹੋ ਗਿਆ ਤੇ ਬਹੁਤ ਬਾਹਰ ਵੀ ਉੱਧਰ ਰਸ ਪਰ ਜ਼ੋਰ ਹੈ ਜੀ, ਸੰਗਤ ਦਾ ਪੂਰਾ ਇਕੱਠ। ਦੇਖੋ, ਮਾਰੋ ਮਾਰ ਸੰਗਤ ਆ ਰਹੀ ਹੈ। ਤੇ ਬੱਦਲਬਾਜੀ, ਕਿਣੀਆਂ ਵੀ ਪੈ ਰਹੀਆਂ, ਮੀਂਹ। ਉੱਧਰ ਸਾਡਾ ਦੇਵ ਬਾਈ ਲੱਗਿਆ ਹੋਇਆ ਘਾਣੇ ਪਰ, ਦੇਵ ਦਾ ਦਮ ਕੱਲਾ ਹੀ ਲੱਗਿਆ ਰਹਿੰਦਾ ਬਾਈ। ਇੱਧਰ ਸੇਵਾਦਾਰ ਫੇਰ ਪਕੌੜੇ ਵਾਸਤੇ ਖੜ ਗਿਆ, ਪ੍ਰਧਾਨ ਹੀ ਨਹੀਂ ਹਟਦਾ, ਇੱਧਰ ਲਿਫਾਫੇ ਭਰੀ ਜਾਂਦਾ ਨਾ ਬਾਈ। ਉੱਧਰ ਸੰਗਤ ਨੂੰ ਪੂਰੇ ਨਹੀਂ ਹੁੰਦੇ ਹੈ, ਪੂਰੇ ਨਹੀਂ ਹੁੰਦੇ। ਪ੍ਰਧਾਨ ਹੀ ਨਹੀਂ ਘੱਟ ਹੈਗਾ, ਆਪੇ ਲਿਫਾਫੇ ਭਰੀ ਜਾਂਦਾ ਹੈ।
ਖੀਸੇ ਚੋਂ ਕੱਢ ਕੱਢ ਆਪ ਲਿਫਾਫੇ ਦਿੰਦਾ। ਤੇ ਇੱਧਰ ਭੱਠੀਆਂ ਵੀ ਤਿੰਨ ਚੱਲ ਰਹੀਆਂ ਜ਼ੋਰ ਨਾਲ, ਲੱਗੇ ਵੇ ਕਾਰੀਗਰ ਜੀ, ਪਰ ਪਕੌੜਾ ਪੂਰਾ ਨਹੀਂ ਹੋ ਰਿਹਾ। ਸੰਗਤ ਦਾ ਉੱਧਰ ਪੂਰਾ ਜ਼ੋਰ ਆ, ਦਿਖਾ ਕੇ ਲੈ ਕੇ ਆਉਂਦੇ ਤੁਹਾਨੂੰ ਉੱਧਰ ਸੰਗਤ ਜੀ। ਆਹ ਦੇਖੋ ਸੰਗਤ ਖੜ ਰਹੀ ਹੈ, ਮਾਰ ਮਾਰਿਆ ਮਾੜਾ ਗੇੜਾ ਕੱਢੀ ਆਈਏ ਹੁਣ, ਬਲੌਗ ਸ਼ੁਰੂ ਕਰਵਾਤਾ ਸੱਤੂ ਨੇ। ਆਹ ਦੇਖੋ, ਆ ਮੁੰਡੇ ਹੁਣ ਪਕੌੜਿਆਂ ਵਾਸਤੇ ਖੜੇ ਆ, ਪਕੌੜੇ ਉੱਧਰ ਪੂਰੇ ਨਹੀਂ ਹੁੰਦੇ। ਆਹ ਦੇਖੋ ਜੀ, ਇੱਧਰ ਪੂਰੀ ਸੰਗਤ ਦਾ ਜ਼ੋਰ ਆ। ਉੱਧਰ ਸਾਡਾ ਪ੍ਰਧਾਨ ਬਾਬਾ ਪਕੌੜੇ ਸੰਗਤ ਲਿਫਾਫੇ ਭਰਾਈ ਜਾਂਦਾ, ਇੱਧਰ ਸੰਗਤ ਨੂੰ ਪਕੌੜੇ ਨਹੀਂ ਪੂਰੇ ਹੁੰਦੇ। ਦੇਖੋ ਸੰਗਤ ਜੀ ਪੂਰੀ, ਮੌਸਮ ਵਧੀਆ ਹੋ ਗਿਆ, ਚਾਲ ਆ, 3 ਕੁ ਵਜੇ ਦਾ ਟਾਈਮ ਆ, ਚੱਲ ਰਿਹਾ ਲੰਗਰ। ਆ ਵੀਰਾ ਸਾਡਾ, ਮੇਰਾ ਕਲਾਸ ਫੈਲੋ, ਕਬੱਡੀ ਦਾ ਪਲੇਅਰ। ਹੋਰ ਕਮਰੇ ਬਾਬੇ ਨੂੰ ਮਾੜਾ ਜਿਹਾ ਕਿਹਾ ਹੁਣ, ਮੈਂ ਕਿਹਾ ਵੀ ਪਕੌੜੇ ਨਾ ਦੇ ਤੂੰ ਲਿਫਾਫੇ ਸੰਗਤ ਨੂੰ, ਇੱਧਰ ਪੂਰੇ ਨਹੀਂ ਹੁੰਦੇ। ਲਿਫਾਫੇ ਭਰਾਈ ਜਾਂਦਾ ਉੱਧਰ ਉਹ। ਹੋਰ ਦੀਪ, ਕਰ ਲਾ ਸੇਵਾ। ਆ ਖੜੇ ਆ ਸਾਡਾ ਦੀਪ, ਹੀਰੇ ਬਾਬੇ ਦਾ ਮੁੰਡਾ, ਕੋਨਾ ਮੋਨਾ। ਇੱਧਰ ਬਾਬਾ ਜੀ ਬੈਠੇ ਆ ਜੀ ਸੇਵਾ ਪਰ। ਦੇਖੋ ਪੂਰੀ ਸੜਕ ਪਰ ਰੌਣਕ, ਐਨ ਪੂਰੀ ਸੰਗਤ ਆ, ਚੱਲੀ ਜਾਂਦੇ ਲੰਗਰ ਪਰ ਪੂਰੀ ਰੌਣਕ ਜੀ, ਇਕੱਠ ਸੰਗਤ ਦਾ, ਚਾਰੇ ਪਾਸੇ ਸੰਗਤ ਹੀ ਸੰਗਤ। ਨਿਆਣੇ ਵੀ ਮੌਜ ਮਸਤੀਆਂ ਲੱਗੇ ਵੇ ਆ ਕਰਨ ਇੱਧਰ। ਇੱਧਰ ਬਾਬੇ ਸਾਡੇ ਪੜ੍ਹਦੇ ਆ ਵਿੱਚ ਅਖਬਾਰ, ਗੱਲਾਂ ਬਾਤਾਂ ਆਪਣੀਆਂ ਨਾ। ਚਲੋ ਇਹਨਾਂ ਦਾ ਵੀ 2-3 ਦਿਨ ਟਾਈਮ ਪਾਸ। ਤੁਸੀਂ ਵੀ ਕਰ ਲਿਓ ਕੁਛ, ਕਦੇ ਉੱਥੇ ਖੜਦੇ ਨੇ, ਕਦੇ ਇੱਥੇ। ਅੱਛਾ, ਆਰਾਮ ਫਿਰ ਬੈਠ ਕੇ ਲਓ, ਫਿਰ ਤੰਬੂ 'ਚ ਬੈਠੋ ਮਾੜਾ ਜਿਹਾ, ਲਓ 10 ਮਿੰਟ ਲੱਤਾਂ ਕਰੋ। ਹਾਂ, ਆਰਾਮ ਕਰਨਾ ਕਹਿੰਦੇ। ਉੱਧਰ ਰਸ ਦਾ ਲੰਗਰ ਚੱਲਦਾ ਆਪਣਾ। ਓਏ ਓਏ ਓਏ, ਕਰਤਾ ਦਾ ਉਹੀ ਕੰਮ ਹੈ। ਕੋਈ ਨਾ ਜੀ। ਤੇ ਉੱਧਰ ਰਸ ਦਾ ਚੱਲਦਾ, ਤੁਹਾਨੂੰ ਦਿਖਾਉਂਦੇ ਆ ਉੱਧਰ ਵੀ ਪੂਰੀ ਸੰਗਤ, ਠਾਠਾਂ ਮਾਰਦਾ ਇਕੱਠ। ਮੌਸਮ ਪਹਿਲਾਂ ਹਨੇਰੀ ਜਿਹੀ ਵੀ ਆ ਗਈ ਤੀ, ਹੁਣ ਬੰਦ ਹੋ ਗਈ ਹਵਾ ਤੇ ਕਿਣੀਆਂ ਵੀ ਪਈਆਂ ਥੋੜੀਆਂ ਜਿਹੀਆਂ। ਤੇ ਇੱਧਰ ਚੱਲਦਾ ਰਸ ਆਪਣਾ ਹਨਾ ਜੀ। ਸੜਕ ਪਰ ਦੇਖੋ ਕਿਵੇਂ ਦੂਰ ਤੱਕ ਲਾਈਨ ਲੱਗੀ ਵੀ ਆ। ਸੇਵਾਦਾਰ ਇੱਧਰ ਬੈਠੇ ਆ, ਰਸ ਪੂਰਾ, ਕਿਉਂਕਿ ਹੁਣ ਚਾਹ ਦਾ ਟਾਈਮ ਹੋਇਆ ਪਿਆ, ਤਾਂ ਕਰਕੇ ਸੰਗਤ ਚਾਹ ਪੀ ਰਹੀ ਆ, ਰਸ ਪਰ ਜ਼ੋਰ ਘੱਟ ਆ। ਤੇ ਗੁਰਬਾਜ ਸਿੰਘ ਵੀ ਆ ਗਿਆ ਸੇਵਾ ਵਾਸਤੇ, ਇਹ ਰਸ ਦੀ ਸੇਵਾ ਕਰਦੇ ਤੇ ਗਲਾਸਾਂ ਦੀ।
ਭਾਈ ਬੰਦਾ ਆਇਆ।
ਹੈਂ, ਹਾਂ, ਉਹ ਆਪਣਾ ਐਡੀਟਿੰਗ ਵਾਲਾ ਬੰਦਾ ਵੀ ਆ ਗਿਆ, ਜਿਹਦੀ ਬਹੁਤ ਮਿਹਨਤ ਆ, ਜਿਹਦੇ ਕਰਕੇ ਸਪੈਸ਼ਲ ਆਇਆ ਜੀ ਇਹ। ਹੋਰ ਅਮਰਤ ਠੀਕ ਆ?
ਭਾਈ ਆ ਤੋੜਦਾ ਇਹਨੇ ਅੱਜ।
ਚੱਲ ਕੋਈ ਗੱਲ ਨਹੀਂ, ਤੋੜਨਾ ਹੀ ਚਾਹੀਦਾ, ਤਾਂ ਹੀ ਨਵਾਂ ਪਊਗਾ। ਹਾਂ, ਆ ਦੇਖੋ ਸੰਗਤ ਦਾ ਇਕੱਠ ਜੀ, ਮਾਰੋ ਮਾਰ ਸੰਗਤ ਆ ਰਹੀ ਆ, ਜਾ ਰਹੀ ਆ ਜੀ। ਕਈ ਵਾਪਸ ਆ ਰਹੇ ਆ, ਕਈ ਜਾ ਰਹੇ ਆ ਜੀ।
ਆ ਲਓ ਜੀ, ਦੂਰ ਤੱਕ ਦੇਖੋ ਜੀ, ਲਾਈਨ ਲੱਗੀ ਵੀ ਗੱਡੀਆਂ ਦੀ। ਸੰਗਤ ਏ ਸੰਗਤ, ਪੂਰਾ ਇਕੱਠ ਜੀ। ਸੇਵਾ ਕਰ ਰਹੇ ਆ ਸੇਵਾਦਾਰ। ਉਧਰ ਚਾਹ ਵਾਲੇ ਪਾਸੇ ਜ਼ਿਆਦਾ ਜ਼ੋਰ ਆ, ਕਿਉਂਕਿ ਮੌਸਮ ਵਧੀਆ ਜੀ। ਹਾਂਜੀ, ਹਾਂ ਹਾਂ, ਰਸ ਦੀ ਬਣਾਤੀ ਜੀ, ਪਹਿਲਾਂ ਹੋਰ ਬਣਾ ਦਿੰਦੇ ਆ ਜੀ, ਕੋਈ ਗੱਲ ਨਹੀਂ। ਆ ਦੇਖੋ ਜੀ, ਚਾਹ ਦਾ ਜ਼ੋਰ ਹੈ ਨਾ, ਹੁਣ ਮੌਸਮ ਵਧੀਆ ਹੋ ਗਿਆ। ਉਧਰ ਪਕੌੜੇ ਵੀ ਨਹੀਂ ਪੂਰੇ ਹੋ ਰਹੇ। ਹਾਂ ਹਾਂ, ਪਕੌੜੇ ਨਾਲ ਦੀ ਨਾਲ ਪੈਨੇ ਆ। ਆ ਕਿੰਨੀਆਂ ਲੱਗ ਗਈਆਂ ਫੇਰ ਪੈਣ, ਹਨਾ। ਉਧਰ ਬੈਠੇ ਆ ਰਸ ਵਾਲੇ, ਆਰਾਮ ਕਰ ਰਹੇ ਆ, ਕਿਉਂਕਿ ਹੁਣ ਚਾਹ ਦਾ ਟਾਈਮ ਹੋਇਆ ਪਿਆ। ਮੌਸਮ ਵੀ ਥੋੜਾ, ਜੇ ਧੁੱਪਾਂ ਹੁੰਦੀ ਫਿਰ ਰਸ ਪਰ ਵੀ ਜ਼ੋਰ ਰਹਿਣਾ ਤਾਂ ਪੂਰਾ। ਸੰਗਤ ਜਾ ਰਹੀ ਹੈ, ਦੇਖੋ ਜੀ, ਮਾਰੋ ਮਾਰ। ਸੜਕ ਤੇ ਪੂਰੀ ਰੌਣਕ ਆ। ਸਾਡਾ ਆ ਗਿਆ ਗੋਗੀ ਬਾਈ।
ਹਾਂਜੀ, ਇਹ ਹੈਗੇ ਬਲਕਾਰ ਬਾਈ ਦਾ ਚੈਨਲ ਆ ਬਾਈ, ਫੋਲੋ ਕਰ ਲਿਓ।
ਸਤਿ ਸ੍ਰੀ ਅਕਾਲ ਜੀ। ਹਾਂ, ਫੋਲੋ ਕਰ ਲਿਓ ਬਾਈ। ਧੂੜ ਬੰਦ ਹੋ, ਅੱਗੇ ਦੇ ਅੱਗੇ ਸ਼ੇਅਰ ਕਰੀ ਜਾਓ, ਤੁਹਾਨੂੰ ਬੜੀਆਂ ਵਧੀਆ ਵਧੀਆ ਵੀਡੀਓ ਦਿਖਾਵਾਂਗੇ ਜੀ। ਬਾਈ ਵਾਪਸੀ ਕਰੇ ਆਏ ਅਨੰਦਪੁਰ ਸਾਹਿਬ ਤੇ ਵਾਪਸੀ ਕਰ ਲਈ ਜੀ। ਕਿੰਨਾ ਕੁ ਇਕੱਠ ਹੈ ਜੀ? ਹਾਂ, ਬਹੁਤ ਜ਼ਿਆਦਾ ਜੀ। ਆ ਸੰਗਤ ਮੁੜ। ਕਿਹੜੇ ਪਿੰਡ ਤੋਂ ਆਏ ਜੀ? ਅੰਮ੍ਰਿਤਸਰ ਜ਼ਿਲ੍ਹਾ ਜੀ। ਕਿਹੜਾ ਪਿੰਡ ਹੈ ਜੀ? ਹਾਂਜੀ, ਲੋਧੀ ਗੁੱਜਰ ਜੀ। ਹਾਂ, ਇਹ ਲੋਧੀ ਗੁੱਜਰ ਪਿੰਡ ਤੋਂ ਆ ਜੀ, ਅੰਮ੍ਰਿਤਸਰ ਜ਼ਿਲ੍ਹੇ ਤੋਂ। ਇਹ ਸੰਗਤ ਵਾਪਸ ਆ ਗਈ ਜੀ, ਇੱਧਰ ਜਾ ਰਹੀ ਹੈ ਸੰਗਤ ਜੀ। ਇਕੱਠ ਬਹੁਤ ਆ ਕਹਿੰਦੇ ਅਨੰਦਪੁਰ ਸਾਹਿਬ ਜੀ। ਮੌਸਮ ਆਈ ਵਾਰ ਵੈਸੇ ਹੋਲੇ ਨੂੰ ਮੀਂਹ ਪੈਂਦਾ ਹੀ ਪੈਂਦਾ ਜੀ। ਤੇ ਹੋਰ ਬਾਈ, ਇਹ ਵੀ ਆਪਣਾ ਮਾਨਸੇ ਜ਼ਿਲ੍ਹੇ ਦਾ ਬਾਈ ਆ ਸਾਡਾ ਹੈ। ਨਾ ਨਾ, ਇੱਕ ਨੇ ਬੌਲਦਾਂ ਵਾਲਾ ਨਹੀਂ ਹੈਗਾ। ਆਹ ਦੇਖੋ, ਮੈਂ ਤੁਹਾਨੂੰ ਕਿਹਾ ਨਹੀਂ, ਸਾਡਾ ਪ੍ਰਧਾਨ ਸਾਹਿਬ ਇਹ ਲਿਫਾਫੇ ਭਰ ਭਰ ਦਿੰਦਾ ਸੰਗਤ ਨੂੰ, ਤਾਂ ਸਾਡੇ ਪਕੌੜੇ ਪੂਰੇ ਨਹੀਂ ਹੁੰਦੇ। ਹੈ ਗੁਰਬਾਜ, ਬਾਬੇ ਭਰ ਭਰ ਪਕੌੜਿਆਂ ਦੇ ਦੇਈ ਜਾਂਦਾ ਲਿਫਾਫੇ, ਉਧਰ ਪੂਰੇ ਨਹੀਂ ਹੁੰਦੇ। ਤੇ ਮਲਾਜੇਦਾਰੀਆਂ ਪਕਾਉਂਦਾ ਇਹ।
ਤੱਕ ਚਲੇ ਜਾਣੇ, ਰਹਿਣ ਦੇ।
ਹਾਂ,
ਜਾਰੀਆਂ ਹੀ ਕਹਿਣਗੇ, ਰਹਿਣ ਦੇ ਹੁਣ ਬਸ ਕਰ, ਜ਼ਿਆਦਾ ਦੂਰ ਹੀ ਪਹੁੰਚਾਉਣੀ ਆਪਾਂ ਨੇ।
ਨਹੀਂ, ਅੱਛਾ, ਹੁਣ ਉਧਰ ਸੰਗਤ ਨੂੰ ਪਕੌੜਾ, ਉਧਰ ਲਾਈਨ ਲੱਗੀ ਵੀ ਆ, ਲੋਕ ਕਹੀ ਜਾਂਦੇ ਪਕੌੜੇ ਲਿਆਓ, ਹੁਣ ਇਹ ਲਿਫਾਫੇ ਭਰਾਈ ਜਾਂਦਾ ਉਰੇ।
ਪਿੰਡ ਦੀ ਰੇਂਜ 'ਚ ਰਹਿਣ ਦੇ, ਪਿੰਡ ਦੀ ਰੇਂਜ।
ਉਹਦਾ ਹਰਮੀਤ ਨਾਲ ਹੀ ਤਾਂ ਕਹਿੰਦੇ ਹਾਂ, ਸੰਗਤ ਮਾੜਾ ਖੜਾਉਣਾ ਚਾਹੀਦੇ ਆ। ਪ੍ਰਧਾਨਗੀ ਤਾਂ ਹੁਣ ਦਿਮਾਗ ਨਾਲ ਹੀ ਨਿਭਾਉਣੀ ਪੈਣੀ ਆ। ਆ ਦੇਖੋ, ਭੱਠੀਆਂ ਪੂਰੀਆਂ ਚੱਲ ਰਹੀਆਂ, ਪਕੌੜੇ ਪੂਰੇ ਨਹੀਂ ਹੋ ਰਹੇ, ਕਾਰੀਗਰ ਪੂਰਾ ਜ਼ੋਰ ਮਾਰ ਰਹੇ ਆ।
ਘਾਣਾ ਪੂਰਾ ਤਿਆਰ ਆ। ਆ ਮੁੰਡਾ ਪਤਾ ਨਹੀਂ ਕੰਨ 'ਚ ਕਿਆ ਕਹਿੰਦਾ, ਕਹਿੰਦਾ ਕਬੱਡੀ ਕੱਪ ਦੇਖਣ ਜਾਣਾ ਤਾਂ ਜਾਣਾ ਹੈ, ਜਾਣਾ ਹੈ। ਅਨੰਦਪੁਰ ਸਾਹਿਬ ਚੈਂਪੀਅਨਸ਼ਿਪ ਆ, ਜਾਊਗਾ ਮੁੰਡਾ। 4 ਵਜੇ, 4 ਵਜੇ ਜਾਣਾ ਹੈ। ਹੋਰ ਤੇਜੀ ਰੈਮ ਆ। ਤੇਜੀ ਕਹਿੰਦਾ ਬ੍ਰੈਡ ਚਲਾ ਦਿੰਦੇ ਆ ਨਾ ਤੇਜੀ, ਇੰਨੇ ਪਕੌੜੇ ਤਾਂ ਪੂਰੇ ਹੁੰਦੇ ਨਹੀਂ। ਕਹਿੰਦਾ ਸੰਗਤ ਫਿਰ ਕਾਹਨੂੰ ਆਪਾਂ ਨੇ ਉਹ ਕਰਨੀ ਆ, ਬ੍ਰੈਡ ਤੇ ਲਾ ਦਿੰਦੇ ਆ। ਠੀਕ ਆ ਜੀ, ਦੇਵ ਬਾਈ ਦਾ ਹੁਕਮ ਆ, ਉੱਧਰ ਬ੍ਰੈਡ ਪਏ ਆ ਆਪਣੇ, ਦੇਖੋ ਬ੍ਰੈਡ ਚਲਾ ਦਿੰਦੇ ਆ ਫਿਰ। ਘਾਣਾ ਨਾਲ ਦੀ ਨਾਲ ਚੱਲ ਰਿਹਾ ਪਕੌੜਿਆਂ ਦਾ। ਆ ਦੇਖੋ ਜੀ, ਇੱਧਰ ਘਾਣਾ ਰਲਿਆ ਪਿਆ, ਇੱਧਰ ਪਾ ਕੇ ਭੱਠੀਆਂ 'ਚ ਚੱਲ ਰਹੇ ਆ ਪਕੌੜੇ, ਮਾਰੋ ਮਾਰ। ਪਰ ਪਿੰਡ ਵਾਲੇ ਜਵਾਬ ਨਹੀਂ ਦਿੰਦੇ ਜੀ ਕਿਸੇ ਨੂੰ, ਜੇ ਪਕੌੜੇ ਸਾਡੇ ਉੱਧਰ ਘੱਟ ਜਾਣ, ਪਰ ਲਿਫਾਫੇ ਪੂਰੇ ਭਰਦੇ ਆ। ਆ ਜਾ ਬੱਲੀ ਬਾਈ। ਹਾਂ, ਜਵਾਬ ਨਹੀਂ ਦਿੰਦੇ, ਲਿਫਾਫੇ ਪੂਰੇ ਭਰਦੇ ਆ। ਵੀ ਨਾਰਾਜ਼ ਨਾ ਹੋ ਜਾਵੇ, ਇਹੋ ਜਿਹਾ ਲੰਗਰ ਕਿਤੇ ਨਹੀਂ ਮਿਲਣਾ। ਚੱਲ ਲੈ ਜਾ, ਲੈ ਜਾ, ਬ੍ਰੈਡ ਲੈ ਜਾ ਤੂੰ। ਮੌਸਮ ਵੈਸੇ ਠੀਕ ਹੋ ਗਿਆ ਜੀ ਹੁਣ। ਲਓ ਜੀ, ਇੱਕ ਹੋਰ ਆ ਗਏ ਜੀ, ਆਹ ਦੇਖੋ ਹੁਣ। ਪਾ ਦੇ ਬਾਬੇ, ਹੁਣ ਇਹਨਾਂ ਨੂੰ ਕਾਹਨੂੰ ਨਾਰਾਜ਼ ਕਰਨਾ ਹੈ? ਇਹ ਆ ਦੇਖੋ, ਸਾਡਾ ਬਾਬਾ ਨਹੀਂ ਨਾਰਾਜ਼ ਕਰਦਾ ਕਿਸੇ ਨੂੰ। ਆ ਲੈ, ਬੱਲੀ ਬਾਈ ਆ ਗਿਆ। ਹਾਂ, ਅਮਰਤ ਆ ਗਿਆ, ਅਮਰਤ ਦੇ ਕਰਾਉਣੇ ਡੇਟਿੰਗ ਜੀ ਹੁਣ। ਬਸ ਠੀਕ ਆ। ਪਕੌੜੇ ਨਾ ਪੂਰੇ ਹੋਣ ਕਰਕੇ ਜੀ ਹੁਣ ਸਾਡੀ ਸੰਗਤ ਵਾਸਤੇ ਸਾਨੂੰ ਬ੍ਰੈਡ ਖੋਲ੍ਹਣੇ ਪਏ ਜੀ ਸੁੱਕੇ ਹੀ। ਹੁਣ ਸੰਗਤ ਨੂੰ ਤਾਂ ਚਾਅ ਨਾਲ ਦੇਣਾ ਹੀ ਪੈਣਾ ਹੈ। ਪਰ ਉੱਧਰ ਭੱਠੀਆਂ ਵੀ ਤਿੰਨ ਚੱਲਦੀਆਂ, ਪਰ ਸੰਗਤ ਦਾ ਹੀ ਜ਼ੋਰ ਪੈ ਗਿਆ, ਇੱਕ ਮੌਸਮ ਮਾੜਾ ਜਿਹਾ ਹੋ ਗਿਆ, ਉਹਦਾ ਰਸ਼ ਪਰ ਵੀ ਹੁਣ ਜ਼ੋਰ ਦੁਬਾਰਾ ਫੇਰ ਪੈ ਗਿਆ ਮੈਨੂੰ ਲੱਗਦੀ। ਤੇ ਆ ਹੁਣ ਬ੍ਰੈਡ ਖੋਲ੍ਹੇ ਪੈਕਟ ਵੀ ਚੱਲ ਸੰਗਤ ਨੂੰ ਚਾਅ ਨਾਲ ਕੁਛ ਨਾ ਕੁਛ ਤਾਂ ਦਈਏ, ਕਿਉਂਕਿ ਪਕੌੜੇ ਇੱਧਰ ਕੱਢ ਰਹੇ ਆ ਪੂਰੇ ਜ਼ੋਰਾਂ ਨਾਲ। ਤਿੰਨ ਭੱਠੀਆਂ ਤੁਹਾਨੂੰ ਪਹਿਲਾਂ ਵੀ ਦੱਸਿਆ ਰਿਹਾ ਚੱਲ ਰਹੀਆਂ ਆਪਣੀਆਂ। ਤੇ ਸਬਜ਼ੀ ਦਾ ਇੱਧਰ ਪੂਰਾ ਆਪਾਂ ਨੇ ਕੱਟ ਕੱਟ ਕੇ ਢੇਰ ਲਾਏ ਪਏ ਆ ਜੀ, ਵੀ ਪਕੌੜੇ 'ਚ ਘਾਟ ਨਾ ਆਵੇ ਕੋਈ। ਪਰ ਸੰਗਤ ਦਾ ਇਕੱਠ ਥੋੜ੍ਹਾ ਜਿਹਾ ਜ਼ਿਆਦਾ ਸਵੇਰ ਤੋਂ ਅੱਜ। ਆ ਸਾਡਾ ਮੀਕਾ ਬਾਬਾ ਲੰਬੜਦਾਰ ਜੀ, ਇਹ ਚਾਦਰਾ ਲਾ ਕੇ ਰੱਖਦੇ ਸਾਡੇ ਬਾਬਾ ਜੀ। ਸਾਡੇ ਪਿੰਡ ਦੇ ਇਹੀ ਬਾਬਾ ਜੀ ਆ ਜਿਹੜੇ ਚਾਦਰਾ ਲਾ ਕੇ ਰੱਖਦੇ ਆ ਸਾਡੇ ਪਿੰਡ 'ਚ। ਪਹਿਲਾਂ ਚਾਦਰੇ ਲਾਉਂਦੇ ਹੁੰਦੇ ਤੇ। ਚਾਦਰੇ ਦਾ ਮੈਨੂੰ ਵੀ ਸ਼ੌਂਕ ਆ, ਆਪਾਂ ਵੀ ਚਾਦਰਾ ਲਾਇਆ ਕਰਾਂਗੇ ਕਦੇ ਕਦੇ ਜੀ। ਸੰਗਤ ਪੂਰੀ ਆ ਜੀ, ਪੂਰਾ ਠਾਠਾਂ ਮਾਰਦਾ ਇਕੱਠ ਆ। ਦੇਖੋ ਸੜਕ ਪਰ ਤੁਹਾਨੂੰ ਦਿਖਾਉਣਾ, ਪੂਰਾ ਚੱਲ ਰਿਹਾ ਆਵਾਜਾਈ ਸੰਗਤ ਦੀ, ਸੰਗਤਾਂ ਮੁੜ ਰਹੀਆਂ, ਜਾ ਰਹੀਆਂ। ਆਹ ਦੇਖੋ ਪੂਰਾ ਸੜਕ ਤੇ ਰੌਣਕ ਮੇਲਾ, ਦੂਰ ਤੱਕ ਸੰਗਤ ਹੀ ਸੰਗਤ, ਗੱਡੀਆਂ ਦੀਆਂ ਲਾਈਨਾਂ।
ਆ ਜਾਓ ਜੀ, ਆ ਜਾਓ। ਕੱਟ ਮਾਰਦਾ ਕੱਟ ਝੱਲੀਆਂ ਦੇ ਰਸ ਤੇ ਚਾਹ ਪਕੌੜੇ ਦਾ ਲੰਗਰ। ਪੂਰਾ ਜ਼ੋਰ ਹੈ ਜੀ ਇੱਧਰ ਪਕੌੜਿਆਂ ਪਰ, ਪੂਰਾ ਇਕੱਠ ਜੀ। ਉਧਰ ਹਰਮੀਤ ਚਾਚਾ ਸਾਡਾ ਲੱਗਿਆ ਵਾ ਇੱਧਰ ਬ੍ਰੈਡਾਂ ਦੇ ਪੈਕਟ ਪਾੜ ਕੇ ਕਰਨ ਵੀ ਸੰਗਤ ਵਾਸਤੇ ਪੂਰੇ ਹੋਣ ਜੀ। ਹੁਣ ਉਧਰ ਪ੍ਰਧਾਨ ਜੀ ਨੂੰ ਕਹਿ ਦੇ ਵੀ ਹੁਣ ਰੁਕ ਜਾ, ਕਹਿ ਵੀ ਲਿਫਾਫੇ ਵਾਲਾ ਕੰਮ ਵੀ ਕੋਈ ਗੱਲ ਨਹੀਂ, ਖੜਾ ਲਾ, ਕੋਈ ਨਹੀਂ ਨਾਰਾਜ਼ ਹੁੰਦਾ। ਤੂੰ ਵੀ ਪੀ ਲੈ ਚਾਹ ਮੁੰਡਿਆ, ਭਲਵਾਨੀ ਗੇੜੇ ਹੀ ਕੱਢੀ ਜਾਂਦਾ। ਰਸ ਪੀ ਲਿਆ, ਮੈਂ ਪਕੌੜੇ ਖਾ ਲਾ। ਬਸ ਜੀ, ਬੱਸ ਦਾ ਜੀ ਅੱਡਾ ਹੁਣ ਅਸੀਂ ਪਕੌੜਿਆਂ ਵਾਸਤੇ ਵਰਤ ਰਹੇ ਹਾਂ, ਬੱਸ ਅਜੇ ਆਉਣੀ ਨਹੀਂ ਜੀ ਉਰੇ। ਆ ਲਓ ਜੀ, ਬਾਬਾ ਹੁਣ ਕੱਢਦਾ ਤੇਲ ਟੈਂਕੀ ਚੋਂ।
ਚੋਰੀ ਕਰਦਾ।
ਯਾਰ, ਉੱਧਰ ਪਾਉਣ ਲੱਗਿਆ ਤੂੰ ਜੇਬ ਨਹੀਂ ਚਾਰਾ ਨਾ ਕਰ ਵੇ ਬਾਬੇ, ਕਿਤੇ ਆਪਣੇ ਪਰੇ ਸੱਟ ਦੇਵੇ। ਆ ਦੇਖੋ ਜੀ, ਭੱਠੀ ਤੇਲ ਪਾ ਰਹੇ ਆ ਤੇ ਡੀਜ਼ਲ ਦੀ ਆ ਭਰਾਈ ਵੀ ਆਪਾਂ ਨੇ ਇੱਧਰ ਟੈਂਕੀ ਪੂਰੀ।
ਹਾਂ,
ਉੱਧਰ ਸਾਡੇ ਭਾਂਡੇ ਮਾਂਜ ਰਹੇ ਆ ਜੀ ਬੰਦੇ ਸੇਵਾਦਾਰ। ਆ ਦੇਖੋ ਜੀ ਸਾਡਾ ਰੁਲਦਾ ਬਾਬਾ ਜੀ। ਆ ਦੇਖ, ਕਿੱਥੇ ਭੇਜਣੀ ਵੀਡੀਓ ਬਾਬੇ ਦੀ ਦੱਸ?
Canada, England,
Canada, England. ਬਾਬੇ ਦੇ ਮੁੰਡੇ ਕੈਨੇਡਾ ਇੰਗਲੈਂਡ ਆ, ਕਹਿੰਦੇ ਉੱਥੇ ਉਹਨਾਂ ਕੋਲ ਭੇਜਣੀ ਆ।
ਚਾਰ ਇਹਨਾਂ ਕੋਲ।
ਹਾਂ, ਦੇਖੋ ਜੀ ਉੱਧਰ ਰਸ ਦਾ ਲੰਗਰ ਵੀ ਚੱਲ ਰਿਹਾ ਮਾਰੋ ਮਾਰ। ਕਿਰਪਾ ਸਤਿਗੁਰ ਦੀ। ਇੱਕ ਬਹੁਤ ਸਾਲਾਂ ਤੋਂ ਲੰਗਰ ਆ ਚੱਲ ਰਿਹਾ। ਬਾਬਾ ਜੀ ਕਿੰਨੇ ਕੁ ਸਾਲ? 40-45 ਸਾਲ ਤਾਂ ਹੋ ਗਏ ਹੋਣੇ ਹਨਾ? ਹੋ ਗਏ ਹਨਾ? ਆ 35 ਸਾਲ ਤਾਂ ਹੀ ਮੇਰੀ ਉਮਰ ਹੋ ਗਈ, ਉਹਦੇ ਪਹਿਲਾਂ ਦਾ ਹੀ ਚੱਲਦਾ ਲੰਗਰ ਤਾਂ। ਹਾਂ, ਫਿਰ ਤਾਂ ਹਾਂ 45 ਸਾਲ ਤੋਂ ਉੱਪਰ ਹੋ ਗਏ, 45 ਸਾਲ ਹੋ ਗਏ ਲੰਗਰ ਚੱਲਦੇ ਨੂੰ। ਆਹੀ ਸਾਲ ਲੱਗਦਾ ਜੀ ਆਪਣਾ ਇਹ ਲੰਗਰ, ਪਹਿਲਾਂ ਘੱਟ ਤੇ ਹੁਣ ਤਾਂ ਲੰਗਰ ਚਲੋ ਜੀ ਉਰੇ ਬਹੁਤ ਲੰਗਰ ਲੱਗ ਰਹੇ ਆ ਨਹਿਰ ਪਰ। ਸਿੰਗਲ ਰੋਡ ਹੁੰਦਾ ਤਾਂ। ਆ ਗੁਰਬਾਜ ਸਿੰਘ ਵੀ ਲੱਗਿਆ ਹੋਇਆ ਜੀ ਆਪਣਾ, ਆਲੂ ਚੀਰਦਾ ਜੀ, ਡੈਡੀ ਦੇ ਨਾਲ ਲੱਗਿਆ ਹੋਇਆ ਸੇਵਾ ਕਰਾਉਣ। ਆ ਦੇਖੋ ਚੱਲਦੀ ਆ ਜੀ ਆਲੂ ਪਿਆਜ਼ ਚੀਰਨੇ ਵਾਲੀ ਮਸ਼ੀਨ। ਪਾ ਦੇ ਆਲੂ ਪਾ ਦੇ, ਇੱਧਰ ਧਿਆਨ ਰੱਖ, ਹੱਥ ਨਾ ਦੇ ਲਈ, ਵਿੱਚ ਬੜਾ ਆਲੂ ਆ, ਚੱਕ ਉਹਨੂੰ। ਚੱਲ ਬਈ, ਗੁਰਬਾਜ ਸਿੰਘ ਸੇਵਾ ਕਰਦਾ। ਇਹ ਸਾਡੇ ਪਿੰਡ ਵਾਲੇ ਤੁਹਾਨੂੰ ਪਹਿਲਾਂ ਦੱਸਿਆ ਜੀ ਵੀ ਕਿਸੇ ਨੂੰ ਨਾਰਾਜ਼ ਨਹੀਂ ਕਰਦੇ, ਹਰੇਕ ਦਾ ਲਿਫਾਫਾ ਭਰ ਕੇ ਜਦੇ ਦੇ ਦਿੰਦੇ ਆ ਪਕੌੜੇ ਨਾਲ ਦੀ ਨਾਲ। ਉੱਧਰ ਸਿੰਘ ਆ ਗਏ ਇੱਕ ਹੋਰ ਸੰਗਤ ਵੱਲੋਂ। ਆ ਦੇਖੋ ਆਪੇ ਉਹਨੇ ਚੱਕ ਲਏ ਪਕੌੜੇ, ਚੱਲ ਦੇ ਦਿੱਤੇ ਆਪਾਂ ਨੇ। ਜਿਹੜੀ ਖੁੱਲ੍ਹਾ ਹੀ ਬਾਬੇ ਦਾ ਲੰਗਰ ਆ ਜੀ। ਆਹ ਦੇਖੋ ਜੀ, ਹੈ ਕਿਸੇ ਇਹੋ ਜਿਹੇ ਲੰਗਰ 'ਚ ਮੌਜ? ਕਮਾਲ ਹੋਈ ਪਈ ਆ ਜੀ, ਝੱਲੀ ਵਾਲੇ ਦੇ ਲੰਗਰ 'ਚ ਕਮਾਲ ਹੋਈ ਪਈ ਆ।
ਖੁਸ਼ ਹੋ ਕੇ ਜਾ ਰਹੀ ਹੈ ਸੰਗਤ ਜੀ। ਹਾਂ ਹਾਂ ਜੀ। ਗੁਰਬਾਜ ਲੱਗਿਆ ਹੋਇਆ ਪੂਰਾ ਜੀ। ਪਹਿਲਾਂ ਹੋਲੀ ਖੇਲੀ ਇਹਨੇ ਪੂਰੀ, ਹੋਲੀ ਦਾ ਅੱਜ ਮਨਾ ਕੇ ਆਇਆ ਪੂਰੀ ਇਹ। ਗੁਰਬਾਜ, ਪੂਰੀ ਹੋਲੀ ਮਨਾਈ ਫਿਰ ਨਿਆਣਿਆਂ ਨਾਲ, ਬੰਨੇ ਰੰਗ ਬੰਨ ਪੂਰੇ। ਦੇਖੋ ਭਾਈ, ਸਾਡੇ ਤਾਂ ਉੱਧਰ ਲਿਫਾਫੇ ਨਹੀਂ ਮੁੱਕਦੇ ਹੈਗੇ, ਉੱਧਰ ਪਕੌੜੇ ਨਹੀਂ ਪੂਰੇ ਹੁੰਦੇ ਸੰਗਤ ਵਾਸਤੇ, ਅੱਗੇ ਪੂਰੇ ਨਹੀਂ ਹੁੰਦੇ। ਓਏ ਸਤਨਾਮ, ਓਏ ਪਕੌੜੇ ਪੂਰੇ ਨਹੀਂ ਹੁੰਦੇ, ਇੱਧਰ ਲਿਫਾਫੇ ਭਰੀ ਜਾਂਦੇ ਆ। ਪਰ ਅਸੀਂ ਨਾਰਾਜ਼ ਨਹੀਂ ਕਰਦੇ ਕਿਸੇ ਨੂੰ, ਬਾਬਾ ਜੀ ਦੀ ਕਿਰਪਾ ਹੈ। ਆ ਲਓ ਜੀ, ਦੇ ਤਾਂ ਮੁੰਡੇ ਨੂੰ ਲਿਫਾਫਾ। ਇੱਧਰ ਬਾਈ ਜਾਮ ਲਾ, ਪੂਰਾ ਜ਼ੋਰ ਆ ਜੀ ਅੱਜ ਹੋਲੇ ਮਹੱਲੇ ਦਾ। ਕੱਲ੍ਹ ਸੰਗਤ ਘੱਟ ਤੀ, ਅੱਜ ਬਹੁਤ ਸੰਗਤ ਆ ਜੀ। ਅੱਜ ਦਾ ਪਕੌੜਾ ਪੂਰਾ ਨਹੀਂ ਹੋ ਰਿਹਾ ਸਾਡੇ ਬੰਦਿਆਂ ਤੋਂ। ਉੱਧਰ ਦੇਵ ਬਾਈ ਲੱਗਿਆ ਹੋਇਆ ਫਟਾਫਟ ਘਣਾ ਰਲਾ ਕੇ ਦੇਣ ਇੱਧਰ ਕਾਰੀਗਰਾਂ ਨੂੰ। ਬੜੀ ਸੇਵਾ ਦੇਵ ਦੀ। ਹਾਂਜੀ, ਇੱਧਰ ਆ ਛੋਟੇ ਬੱਚੇ ਦੋਸਤ ਦੋਸਤ ਲੱਗੇ ਵੇ ਆ, ਜੋਗਰਾਜ ਤੇ ਗੁਰਬਾਜ। ਤੇਰਾ ਨਾਮ ਕਿਆ ਵੀ ਯਾਰੀ? ਅਰਮਾਨ। ਅਰਮਾਨ ਲੱਗੇ ਵੇ ਸੇਵਾ ਬਾਈ ਗਲਾਸਾਂ ਦੀ ਕਰਨ ਇੱਧਰ। ਬੱਚਿਆਂ ਨੂੰ ਇੱਕਣਾ ਆਪਣਾ ਚੜ੍ਹਦੀ ਕਲਾ ਵਿੱਚ ਰਹਿੰਦੇ ਆ, ਪਤਾ ਲੱਗਦਾ ਇਤਿਹਾਸ ਬਾਰੇ। ਜ਼ਰੂਰ ਸੇਵਾ ਕਰਾਓ। ਮਹਾਰਾਜ ਨੇ ਕਿਹਾ ਸੇਵਾ ਸਿਮਰਨ। ਹਾਂਜੀ, ਆ ਬਾਬਾ ਜੀ ਬੈਠੇ ਆ ਜੀ। ਬਾਬਾ ਜੀ ਆਪਣੇ ਗੁਰਦੁਆਰੇ ਦੇ ਪ੍ਰਧਾਨ ਆ ਜੀ। ਤੁਹਾਨੂੰ ਦੱਸਿਆ ਤਾਂ ਸਾਡੇ ਪਿੰਡ 'ਚ ਇੱਕੇ ਗੁਰਦੁਆਰਾ ਜੀ, ਸਭ ਸਾਂਝਾ, ਸਾਰੇ ਪਿੰਡ ਨਾਲ ਰਲ ਕੇ ਸੇਵਾ ਕਰਾਉਂਦੇ, ਪੂਰਾ ਪ੍ਰਬੰਧ ਹੈ ਇਹਨਾਂ ਦਾ, ਜਿਹਦੇ ਨਾਲ ਅਸੀਂ ਬਾਬਾ ਜੀ ਨਾਲ ਹਾਸੀ ਮਖੌਲ ਵੀ ਕਰ ਲੈਂਦੇ ਆ। ਪੂਰਾ ਪ੍ਰਬੰਧ ਸਾਂਭਦੇ ਆ ਲੰਗਰ ਦਾ। ਤੇ ਬਾਬਾ, ਹਾਂ, ਠੀਕ ਹੈ ਜੀ, ਠੀਕ ਆ। ਇੱਧਰ ਦੇਵ ਹੈ ਸਾਡਾ ਬਾਈ, ਜਿਹੜਾ ਪੂਰੀ ਸੇਵਾ ਕਰਦਾ ਜੀ ਘਾਣੇ ਦੀ, ਸਾਰਿਆਂ ਨਾਲੋਂ ਬੜਾ ਸੇਵਾ ਇਹ ਇਹਨਾਂ ਦੀ ਆ। ਤੇ ਬਾਬਾ ਜੀ ਤੁਹਾਨੂੰ ਦਿਖਾਇਆ ਅੱਜ ਨਾ ਵੀਡੀਓ ਵਿੱਚ, ਤੁਸੀਂ ਦੇਖਿਆ ਇਹਨਾਂ ਨਾਲ ਕਿਵੇਂ ਅਸੀਂ ਹਾਸੀ ਮਜ਼ਾਕ ਕਰਦੇ ਰਹਿੰਦੇ ਤੇ ਸਾਰੇ ਪਿੰਡ ਨੂੰ ਕਿਸੇ ਨੂੰ ਜਵਾਬ ਨਹੀਂ ਦਿੰਦੇ। ਪੂਰਾ ਵਧੀਆ ਲੰਗਰ ਦਾ ਪ੍ਰਬੰਧ ਸਾਂਭਦੇ ਆ ਤੇ ਕੋਈ ਲਿਫਾਫਾ ਲੈ ਕੇ ਆਵੇ ਕੋਈ ਪਿੰਡ ਘਰ, ਕਿਸੇ ਨੂੰ ਜਵਾਬ ਨਹੀਂ ਦਿੰਦੇ। ਸਾਰਿਆਂ ਨੂੰ ਵੀ ਆਪਣਾ ਲੰਗਰ ਪਾਣੀ ਪੂਰਾ ਉਰੇ ਤੇ ਲੈ ਕੇ ਜਾਵੇ, ਸੰਗਤ ਨੂੰ ਕਿਸੇ ਨੂੰ ਨਾਰਾਜ਼ ਨਹੀਂ ਕਰਦੇ। ਵੀ ਬਹੁਤ ਹੀ ਵਧੀਆ ਸੁਭਾਅ ਹੈ ਬਾਬਾ ਜੀ ਦਾ। ਵੀ ਚੜ੍ਹਦੀ ਕਲਾ ਵਿੱਚ ਏਕਾ ਰੱਖਦੇ ਆ, ਸਾਰੇ ਪਿੰਡ ਨੂੰ ਇਕੱਠੇ ਰਲਾ ਮਿਲਾ ਕੇ ਸੇਵਾ ਕਰਾਉਂਦੇ ਆ ਤੇ ਲੰਗਰ ਲਵਾਉਂਦੇ ਆ। ਤੇ ਇਹ ਆ ਸਾਡੇ ਬਾਬਾ ਜੀ ਰੁਲਦਾ ਸਿੰਘ ਜੀ। ਮਿਲਦੇ ਆ ਤੇ ਫਿਰ ਆਪਾਂ ਕੱਲ੍ਹ ਨੂੰ ਨਵੇਂ ਕਿਸੇ ਬਲੌਗ 'ਚ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।